ਸਿਆਣਿਆਂ ਦਾ ਕਹਿਣਾ ਹੈ ਕਿ ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਸ਼ੌਕ ਦੀ ਪੂਰਤੀ ਲਈ ਨਫੇ ਨੁਕਸਾਨ ਵੀ ਨਹੀਂ ਦੇਖੇ ਜਾਂਦੇ। ਜਿਸ ਸ਼ਖਸ ਨੂੰ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹਨਾਂ ਦਾ ਨਾਂ ਹਰਪ੍ਰੀਤ ਸਿੰਘ ਹੁੰਦਲ ਹੈ। ਯੂਕੇ ਦੀ ਧਰਤੀ ਤੇ ਆਪਣਾ ਕਾਰੋਬਾਰ ਚਲਾਉਣ ਦੇ ਨਾਲ-ਨਾਲ ਆਪਣੇ ਸ਼ੌਕ ਦੇ ਭੱਬੂ ਉਡਾਉਂਦੇ ਨੇ। ਇਹਨਾਂ ਦੀ ਕਰਮਗਾਹ, ਇਹਨਾਂ ਦੀ ਫੈਕਟਰੀ 'ਚ ਇਹ ਪੁਰਾਤਨ ਦੁਰਲੱਭ ਕਾਰਾਂ ਖੜ੍ਹੀਆਂ ਹਰ ਕਿਸੇ ਦਾ ਮਨ ਮੋਹੰਦੀਆਂ ਨੇ। ਇਹਦੇ ਪਿੱਛੇ ਹਰਪ੍ਰੀਤ ਸਿੰਘ ਹੁੰਦਲ ਦੀ ਬਹੁਤ ਲੰਮੀ ਮਿਹਨਤ ਹੈ। ਜਦੋਂ ਤੁਸੀਂ ਇਹਨਾਂ ਪੁਰਾਣੀਆਂ ਕਾਰਾਂ ਨੂੰ ਚੱਲਦੀ ਹਾਲਤ ਵਿੱਚ ਦੇਖਦੇ ਹੋ ਤਾਂ ਹੈਰਾਨ ਰਹਿ ਜਾਂਦੇ ਹੋ। ਇਹਨਾਂ ਕਾਰਾਂ ਦੀਆਂ ਖੂਬੀਆਂ ਹਰਪ੍ਰੀਤ ਸਿੰਘ ਹੁੰਦਲ ਨੇ ਆਪਣੇ ਮੂੰਹੋਂ ਬਿਆਨੀਆਂ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਅਕਹਿ ਚੀਜ਼ਾਂ ਇਹਨਾਂ ਕਾਰਾਂ ਦੇ ਵਿੱਚ ਲਗਾਈਆਂ ਗਈਆਂ ਨੇ ਤੇ ਦੇਖਣ ਵਾਲੇ ਦਾ ਇੱਕ ਵਾਰ ਧਿਆਨ ਆਪਣੇ ਵੱਲ ਖਿੱਚਦੀਆਂ ਨੇ। ਪੰਜਾਬੀਅਤ ਦੇ ਰੰਗ ਵਿੱਚ ਰੰਗੀਆਂ ਇਹ ਜੀਪਾਂ ਉਹਨਾਂ ਦੀ ਫੈਕਟਰੀ ਦੇ ਵਿੱਚ ਹਰ ਵੇਲੇ ਤਿਆਰ ਬਰ ਤਿਆਰ ਮਿਲਦੀਆਂ ਨੇ। ਜਿੱਥੇ ਇਹਨਾਂ ਕਾਰਾਂ ਜੀਪਾਂ ਨੂੰ ਦੇਖਣ ਵਾਲਿਆਂ ਦਾ ਫੈਕਟਰੀ ਵਿੱਚ ਤਾਂਤਾ ਲੱਗਿਆ ਰਹਿੰਦਾ, ਉੱਥੇ ਹਰਪ੍ਰੀਤ ਸਿੰਘ ਹੁੰਦਲ ਵੱਲੋਂ ਹਰ ਵੇਲੇ ਆਏ ਗਏ ਦੀ ਖਾਤਰਦਾਰੀ ਕਰਨ ਲਈ ਬਾਹਾਂ ਖੁੱਲ੍ਹੀਆਂ ਰੱਖੀਆਂ ਜਾਂਦੀਆਂ। ਇਸ ਵੀਡੀਓ ਦੇ ਵਿੱਚ ਤੁਸੀਂ ਜਾਣੋਗੇ ਕਿ ਕਿਵੇਂ ਹਰਪ੍ਰੀਤ ਸਿੰਘ ਹੁੰਦਲ ਨੇ ਆਪਣੇ ਸ਼ੌਕ ਦੇ ਨਾਲ-ਨਾਲ ਇਹਨਾਂ ਕਾਰਾਂ ਨੂੰ ਸਜਾਉਣ ਸੰਵਾਰਨ ਦੇ ਵਿੱਚ ਮਿਸਤਰਪੁਣਾ ਵੀ ਆਪ ਕੀਤਾ। ਪੁਰਾਣੀਆਂ ਕਾਰਾਂ, ਜੀਪਾਂ, ਮੋਟਰਸਾਈਕਲ ਸਭ ਕੁਝ ਇਸ ਫੈਕਟਰੀ ਦੇ ਵਿੱਚ ਖੜ੍ਹੇ ਮਿਲਣਗੇ। ਇੱਥੇ ਇਹ ਵੀ ਦੱਸਣਾ ਬਣਦਾ ਕਿ ਇੱਕ ਸਫਲ ਨੌਜਵਾਨ ਕਾਰੋਬਾਰੀ ਹੋਣ ਦੇ ਨਾਲ-ਨਾਲ ਹਰਪ੍ਰੀਤ ਸਿੰਘ ਹੁੰਦਲ ਹਾਕੀ ਦੇ ਬਹੁਤ ਵਧੀਆ ਖਿਡਾਰੀ ਵੀ ਹਨ। ਹਰਪ੍ਰੀਤ ਸਿੰਘ ਹੁੰਦਲ ਦੀਆਂ ਕਲਾਕਿਰਤਾਂ ਦੀ ਖੂਬੀ ਇਹ ਹੈ ਕਿ ਹਰ ਕਾਰ, ਹਰ ਜੀਪ ਪੰਜਾਬੀਅਤ ਦੇ ਰੰਗ ਵਿੱਚ ਰੰਗੀ ਮਿਲੇਗੀ। ਆਓ ਤੁਹਾਨੂੰ ਮਿਲਵਾਉਂਦੇ ਹਾਂ ਹਰਪ੍ਰੀਤ ਸਿੰਘ ਹੁੰਦਲ, ਲਾਡੀ ਬੈਂਸ ਤੇ ਵੀਰਾ ਡੱਬ ਦੇ ਨਾਲ। ਤੁਸੀਂ ਜਿਹੜੀਆਂ ਪਿੱਛੇ ਗੱਡੀਆਂ ਖੜ੍ਹੀਆਂ ਦੇਖ ਰਹੇ ਹੋ, ਉਹ ਹਰਪ੍ਰੀਤ ਸਿੰਘ ਹੁੰਦਲ ਦਾ ਸ਼ੌਕ ਹੈ। ਤੇ ਇੱਕ ਪਾਸੇ ਇੱਧਰ ਨੀਲਾ ਬੁਲਟ ਖੜ੍ਹਾ, ਜਿਹਦਾ ਨਾਂ ਰੱਖਿਆ ਨੀਲਾ ਘੋੜਾ, ਉਹ ਵੀਰੇ ਡੱਬ ਦੀ ਯਾਨੀ ਕਿ ਸ਼ੌਕ ਦਾ ਘੋੜਾ ਉਹਨਾਂ ਦਾ। ਤੇ ਵੱਡੀ ਗੱਲ ਕਿ ਜਿਹੜੀਆਂ ਤਿੰਨ ਗੱਡੀਆਂ ਖੜ੍ਹੀਆਂ, ਉਹ ਪੁਰਾਣੇ ਮਾਡਲ ਆ। ਪੁਰਾਣੇ ਮਾਡਲ ਵੀ ਅਸੀਂ ਗੱਲ ਕਰਦੇ ਸੀ ਕਿ ਇਤਿਹਾਸਕ ਮਾਡਲ ਆ, ਉਹਦੇ ਬਾਰੇ ਪੁੱਛਾਂਗੇ ਕਿ ਜਿਹੜੀਆਂ ਪੁਰਾਣੀਆਂ ਮਰਸੀਡੀਜ਼ ਖੜ੍ਹੀ ਆ, ਜੀਪ ਖੜ੍ਹੀ ਆ ਜਾਂ ਪਜੈਰੋ ਖੜ੍ਹੀ ਆ, ਇਹਨਾਂ ਬਾਰੇ ਤੁਹਾਡਾ ਕੀ ਕਹਿਣਾ ਕਿ ਖਾਸੀਅਤ ਕੀ ਹੈ ਇਹਨਾਂ ਦੀ?
ਖਾਸੀਅਤ ਇਦਾਂ ਹੀ, ਹੁਣ ਆਪਾਂ ਰਿਲੇਟਡ ਹੋ ਗਏ ਕੰਮ ਇੰਜੀਨੀਅਰਿੰਗ ਦੇ ਹਿਸਾਬ ਨਾਲ ਨਾ, ਟੂਲ ਪਏ ਸੀ ਉਹਦੀ, ਹੋਰ ਕੋਈ ਸ਼ੌਂਕ ਨਹੀਂ, ਹਾਕੀ ਸੀ, ਹਾਕੀ ਤੋਂ ਬਾਅਦ ਬਸ ਇਦਾਂ ਹੀ ਵੀ ਕਹਿੰਦਾ ਜਿਹਨੇ ਸਾਈਕਲ ਦੇਖਿਆ ਹੋਵੇ ਉਹਨੂੰ ਗੱਡੀ ਮਿਲ ਜਾਵੇ। ਉਹ ਫਿਰ ਇੱਕ ਇੱਕ ਗੱਡੀ ਬਣਾ ਲਈ। ਫਿਰ ਬੰਦੇ ਦਿਮਾਗ ਹਾਂਜੀ।
ਆਪ ਬਣਾਈ?
ਫਿਰ ਇਕੱਲੇ ਨੇ ਨਹੀਂ, ਨਾਲ ਫਰੈਂਡ ਦੀ ਹੈਲਪ ਹੋ ਕੇ ਬਣ ਗਈ। ਹਾਂਜੀ। ਫਿਰ ਬੰਦਾ ਕਹਿੰਦਾ ਆਹ ਖੜ੍ਹੀ ਹੋ ਗਈ, ਚੱਲ ਹੁਣ ਦੂਜੀ ਬਣਾਉਂਦੇ ਆ ਨਾ। ਜੀ। ਇਦਾਂ ਕਰਦੇ ਕਰਦੇ ਫਿਰ ਇਹ ਗੱਡੀਆਂ ਬਣਾਉਣ ਦਾ ਇਹ ਰੀਜ਼ਨ ਸੀ ਵੀ ਦਿਲ ਲੱਗਾ ਰਹਿੰਦਾ।
ਜੀ, ਚਲੋ ਜੀ।
ਤੇ ਤਾਂ ਨਾਲ ਨਾਲ ਆਪਣਾ ਸ਼ੌਂਕ ਪੂਰਾ ਹੋਈ ਜਾਂਦਾ, ਨਾਲੇ ਦਿਲ ਲਾਈ ਰੱਖੀਦਾ।
ਠੀਕ ਹੈ।
ਵੀ ਚੱਲ ਗੱਡੀ ਬਣ ਗਈ, ਜਦੋਂ ਤਿਆਰ ਹੋ ਜਾਂਦੀ ਆ ਫਿਰ ਵੱਖਰੀ ਖੁਸ਼ੀ ਜਿਹੀ ਹੋ ਜਾਂਦੀ ਆ।
ਇਹਦੇ ਵਿੱਚ ਮੈਂ ਦੇਖ ਰਿਹਾ ਕਿ ਜਿਹੜੀ ਮਰਸੀਡੀਜ਼ ਖੜ੍ਹੀ ਆ ਪਿੱਛੇ, ਇਹ ਕਾਫੀ ਪੁਰਾਣੀ ਆ।
ਹਾਂਜੀ, 77 ਮਾਡਲ।
ਤੇ ਉਹਦੇ ਜਿਹੜੇ ਜਿਵੇਂ ਆਪਾਂ ਕਹਿੰਦੇ ਆ ਕਿ ਰੋਡ ਟੈਕਸ ਹੋ ਗਿਆ, MOT ਵਗੈਰਾ, ਇਹ ਇਹਨਾਂ ਤੋਂ ਕਹਿੰਦੇ ਵੀ ਇੱਕ ਟਾਈਮ ਆ ਕੇ ਇਹ ਮੁਕਤੀ ਮਿਲ ਜਾਂਦੀ ਹੈ ਨਾ?
ਹਾਂਜੀ। ਹਾਂਜੀ, ਜਦੋਂ ਪਹਿਲਾਂ ਮੇਰਾ ਖਿਆਲ 25 ਸਾਲ ਸੀ, ਹੁਣ ਇਹਨਾਂ ਨੇ ਚੇਂਜ ਕਰਤਾ ਵੀ ਜਿਹੜੀ ਗੱਡੀ 40 ਸਾਲ ਪੁਰਾਣੀ ਆ, ਉਹ ਟੈਕਸ ਐਗਜ਼ੈਂਪਟ ਦੇ ਵਿੱਚ ਪਾ ਦਿੰਦੇ।
ਲੰਘ ਗਈ ਹੁਣ ਇਹ?
ਹਾਂਜੀ, ਹੁਣ ਤਾਂ 77 ਮਾਡਲ ਆ, ਹੁਣ 50 ਦੇ ਲਾਗੇ ਹੋ ਗਈ।
ਵੀ ਹੁਣ ਇਹਨੂੰ ਖੁੱਲ੍ਹੇ ਆਮ ਰੋਡ ਤੇ ਬਿਨਾਂ ਕੁਝ ਪੇ ਕੀਤੇ।
ਇੰਸ਼ੋਰੈਂਸ ਕਰਾ ਕੇ ਜਿੱਦਾਂ ਮਰਜ਼ੀ ਚਲਾ ਸਕਦੇ।
ਠੀਕ ਹੈ। ਤੇ ਜਿਹੜੀ ਮੈਂ ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸਾਂ ਕਿ ਜਿਹੜੀ ਪਿੱਛੇ ਖਾਕੀ ਜੀਪ ਖੜ੍ਹੀ ਹੈ ਫੌਜੀ ਰੰਗੀ, ਇਹਦੇ ਵਿੱਚ ਸਾਡੇ ਫਿਲਮ ਅਦਾਕਾਰ ਮਰਹੂਮ ਦੀਪ ਸਿੱਧੂ ਨੇ ਵੀ ਗੇੜਾ ਦਿੱਤਾ ਹੋਇਆ ਇੱਥੇ ਨਾ।
ਹਾਂਜੀ, ਉਹ ਹੀ ਆਪਣੀ ਫਿਲਮ ਦੀ ਸ਼ੂਟ ਲਈ ਆਏ, ਪ੍ਰਮੋਸ਼ਨ ਲਈ ਆਏ ਸੀ।
ਜੀ।
ਜੋਰਾ 10 ਨੰਬਰੀ ਉਸ ਟਾਈਮ।
ਜੀ।
ਉਹ ਫਿਰ ਬੰਦੇ ਜਿਨ੍ਹਾਂ ਦੇ ਕੋਲ ਆਏ ਸੀ, ਉਹ ਜਾਣਦੇ ਸੀ, ਉਹਨਾਂ ਨੇ ਫਿਰ ਕਿਹਾ ਸੀ ਕਿ ਦੀਪ ਬਾਈ ਜੀਪ ਨੂੰ, ਉਹਦੇ ਆਪਣੀ ਜੀਪ ਵਰਤੀ ਆ ਫਿਲਮ 'ਚ।
ਜੀ।
ਵੀ ਉਹ ਸ਼ੌਂਕ ਆ ਵੀ ਉਹ ਤੁਸੀਂ ਲੈ ਕੇ ਆਇਓ। ਆਪਾਂ ਲੈ ਕੇ ਗਏ ਸੀ, ਫਿਰ ਮਿਲੇ ਉਹਨੂੰ ਪਹਿਲੀ ਵਾਰੀ, ਬਹੁਤ ਵਧੀਆ ਬੰਦਾ ਸੀ। ਠੀਕ ਸੀ, ਵਧੀਆ ਸੀ।
ਗੱਡੀਆਂ ਦੇ ਵਿੱਚ ਸਾਰਿਆਂ ਦੇ ਵਿੱਚ ਹੀ ਲੋਗੋ ਲੱਗਿਆ ਪਿੰਡਾਂ ਵਾਲੇ, ਤੇ ਪਿੰਡਾਂ ਵਾਲਿਆਂ ਨੇ ਧੱਕ ਵੀ ਪੂਰੀ ਤਕੜੀ ਪਾਈ ਵੀ ਆ ਨਾ। ਜਦੋਂ ਆਪਾਂ ਗੱਡੀ ਵੱਲ ਹੀ ਦੇਖਦੇ ਹਾਂ, ਮੰਨ ਲਓ ਕਿ ਤਿੰਨਾਂ ਗੱਡੀਆਂ ਦੀ ਫੇਸ ਵੈਲਿਊ ਹੀ ਦੇਖਦੇ ਹਾਂ, ਦੇਖਣ ਨੂੰ ਇਹ ਲੱਗਦਾ ਕਿ ਯਾਰ ਕਿਆ ਬਾਤ ਆ, ਰੂਹ ਲਾਈ ਪਈ ਆ, ਹਨਾ। ਵਿੱਚ ਦੀ ਮੂੰਹ ਦੀਂਹਦਾ ਰੰਗ ਜਿਹੜਾ ਇੰਨਾ ਪੇਂਟ ਜ਼ਬਰਦਸਤ ਆ ਜਾਂ ਲੁੱਕ ਹੀ ਇੰਨੀ ਖਤਰਨਾਕ ਆ, ਦੇਖਣ ਵਾਲਾ ਇੱਕ ਵਾਰ ਇਹ ਸੋਚਦਾ ਕਿ ਯਾਰ ਇਹਦੀ ਕੀਮਤ ਕੀ ਹੋਣੀ ਆ। ਮੈਂ ਇਹ ਮੰਨਦਾ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ, ਤੇ ਜਿਹੜੀ ਸ਼ੌਂਕ ਨਾਲ ਚੀਜ਼ ਬਣਾਈ ਹੋਵੇ, ਪੁੱਤਾਂ ਵਾਂਗੂ ਸਾਂਭੀ, ਉਹਦਾ ਮੁੱਲ ਨਹੀਂ ਹੁੰਦਾ। ਪਰ ਕੱਲੀ ਕੱਲੀ ਗੱਡੀ ਬਣਾਉਣ ਲਈ ਤੁਹਾਨੂੰ ਕਿੰਨੀਆਂ ਕੁ ਮੁਸ਼ਕਲਾਂ ਜਾਂ ਕਿੰਨੀ ਕੁ ਕੋਸ਼ਿਸ਼ ਕਰਨੀ ਪਈ ਹੈ?
ਇਦਾਂ ਹੀ ਜਦੋਂ ਜਿੱਦਾਂ ਤੁਸੀਂ ਕਿਹਾ ਸ਼ੌਂਕ ਦਾ ਕੋਈ ਮੁੱਲ ਨਹੀਂ, ਇਹ ਸੋਚ ਕੇ ਬਣਾਈ ਸੀ, ਨਾ ਇਹਦੇ ਵਿੱਚ ਐਫਰਟ ਗਿਣੀ ਗਈ, ਨਾ ਟਾਈਮ ਗਿਣਿਆ ਗਿਆ, ਨਾ ਪੈਸੇ ਗਿਣੇ ਗਏ, ਜਾਂ ਕਿੱਥੋਂ ਸਮਾਨ, ਜਦੋਂ ਕੋਈ ਗੱਡੀ ਦਾ ਕੋਈ ਸਮਾਨ ਵੀ ਸੀ, ਜੇ ਕਿਸੇ ਹੁਣ ਨਵਾਂ ਸਮਾਨ ਆਉਂਦਾ ਨਹੀਂ।
ਜੀ, ਪੁਰਾਣਾ ਹੀ ਹੈ।
ਪੁਰਾਣੀ ਗੱਡੀ, ਜਾਂ ਪੁਰਾਣੀ ਗੱਡੀ ਲੱਭਣੀ ਪੈਂਦੀ ਨਾਲ ਦੀ, ਜਾਂ ਕਿਤੇ ਆਨਲਾਈਨ ਦੇਖ ਕੇ ਫਿਰ ਇਹ ਨਹੀਂ ਦੇਖਿਆ ਵੀ 3 ਘੰਟੇ ਦੀ ਡਰਾਈਵ ਤੋਂ ਚੱਕਣਾ ਜਾਂ ਕਿਤੋਂ ਚੱਕਣਾ।
ਜੀ।
ਏਦਾਂ ਪਰ ਟਾਈਮ ਲੈਂਦੀਆਂ ਹਰੇਕ ਗੱਡੀ। ਪਰ ਫਿਰ ਜੇ ਟਾਈਮ ਗਿਣਿਆ ਜਾਂ ਪੈਸਾ ਗਿਣਿਆ, ਫਿਰ ਕਈ ਵੇਲੇ ਆਪਣੇ ਦਿਲ ਨੂੰ ਲੱਗਦਾ ਫਿਰ ਉਹ ਸ਼ੌਂਕ ਨਹੀਂ ਫਿਰ ਉਹ ਨਾ ਤਾਂ ਟਾਈਮ ਗਿਣਿਆ, ਨਾ ਪੈਸੇ ਗਿਣੇ, ਨਾ ਐਫਰਟ।
ਫਿਰ ਇਨਸਾਫ ਨਹੀਂ ਹੁੰਦਾ ਸ਼ੌਕ ਨਾਲ।
ਹੁਣ ਜੇ ਤੁਸੀਂ ਮੈਨੂੰ ਪੁੱਛੋ ਵੀ ਕਿੰਨੇ ਪੈਸੇ ਲੱਗੇ, ਮੈਂ ਲਿਖੇ ਹੀ ਨਹੀਂ ਕਦੀ, ਹੈ ਨਾ, ਬਈ ਬਣਾਉਣੀ ਸੀ, ਬਣਾ ਤੀ। ਸ਼ੁਰੂ ਕੀਤਾ, ਐਂਡ ਕਰਤਾ।
ਤੁਸੀਂ ਜਦੋਂ ਇੱਕ ਆਪਣੇ ਮਿੱਤਰ ਸੀਗੇ ਵੱਡੇ ਭਾਈ ਸਾਹਿਬ, ਉਹ ਕਹਿੰਦੇ ਸੀ ਵੀ ਰਾਣੀਆਂ ਬਾਹਰ ਕੱਢੀਆਂ ਪਈਆਂ।
ਹਾਂਜੀ।
ਅਕਸਰ ਦੇ ਵਿੱਚ ਘੋੜੇ ਘੋੜੀਆਂ ਨੂੰ ਪੁੱਤ ਧੀਆਂ ਕਹਿੰਦੇ ਆ, ਹਨਾ, ਤੇ ਮੈਨੂੰ ਬੜਾ ਸੋਹਣਾ ਲੱਗਿਆ ਜਦੋਂ ਉਹਨਾਂ ਨੇ ਕਿਹਾ ਵੀ ਰਾਣੀਆਂ ਬਾਹਰ ਖੜ੍ਹਾਈਆਂ। ਤੇ ਇਹਦੇ ਪਿੱਛੇ ਕੋਈ ਕਿੰਨਾ ਕੁ ਮੋਹ ਤੇ
ਉਹ ਵੀ ਆਪਣਾ ਭਰਾ ਜਿਹਨੇ ਕਿਹਾ, ਉਹਨੇ ਵੀ ਨਾਲ ਐਫਰਟ ਪਾਈ ਆ ਜੀ, ਉਹਨੂੰ ਤਾਂ ਪਤਾ ਕਿ ਇਹ ਕਿੱਦਾਂ ਆਇਆ, ਹਨਾ। ਫਿਰ ਜਦੋਂ ਆ ਕੇ ਕੋਈ ਵੀ ਯਾਰ ਦੋਸਤ ਆਪਣਾ ਆਉਂਦਾ ਆ ਇੱਥੇ, ਜਿਨ੍ਹਾਂ ਨੇ ਨਾਲ ਐਫਰਟ ਪਾਈ ਆ, ਉਹ ਚਾਹ ਦਾ ਕੱਪ ਲੈ ਕੇ ਕੋਲ ਹੀ ਖੜ੍ਹ ਜਾਂਦੇ ਆ, ਹਨਾ, ਵੀ ਕੀਤਾ।
ਚਾਬੀਆਂ ਪਾਣੀ ਫੜਾਉਣ ਨੂੰ।
ਉੱਦਾਂ ਵੀ ਦੇਖਣ ਨੂੰ ਵੀ ਆਹ ਕੰਮ ਇਸ ਟਾਈਮ ਕੀਤਾ, ਇਸ ਟਾਈਮ ਕੀਤਾ ਨਾ।
ਜੀ।
ਤੇ ਜਿੱਦਾਂ ਕਹਿ ਲਓ ਜੀ, ਇਹਦਾ ਕੋਈ ਕਿਸੇ ਲਈ ਵੈਲਿਊ ਹੋਊਗੀ, ਆਪਣੇ ਲਈ ਇਹਦੀ ਵੈਲਿਊ ਨਹੀਂ, ਇਹ ਪ੍ਰਾਈਸਲੈਸ ਗੱਡੀ ਹੈ ਆਪਣੇ ਲਈ, ਪ੍ਰਾਈਸਲੈਸ।
ਜਿਵੇਂ ਹੁਣ ਵੀਰੇ ਬਾਈ ਦਾ ਨੀਲਾ ਘੋੜਾ, ਮੈਨੂੰ ਪਤਾ ਲੱਗਿਆ ਕਿ ਉਹ ਵੀ ਇੱਥੇ ਹੀ ਤਿਆਰ ਹੋਇਆ।
ਇਹ ਵੀ ਇਹਦੀ ਮਿਹਨਤ ਸੀਗੀ ਹੈ ਨਾ, ਵੀ ਇਹਨੂੰ ਸ਼ੌਂਕ ਸੀਗਾ ਤੇ ਇਹ ਵੀ ਖੜਾ ਸੀ, ਕਹਿੰਦਾ ਤਿਆਰ ਕਰਨਾ, ਇਹਨੇ ਕਰਾਇਆ ਫਿਰ ਆਪਣੇ ਵੀ।
ਸ਼ੌਕ ਨੂੰ ਸ਼ੌਕ।
ਇਹਨੂੰ ਵੀ ਪਤਾ ਕਿੰਨੀ ਐਫਰਟ ਲੱਗੀ ਉਹਦੇ ਤੇ।
ਸ਼ੌਕ ਨੂੰ ਸ਼ੌਕ ਮਿਲਦਾ, ਵਹੀਂ ਤੁਸੀਂ ਇਕੱਠੇ ਬੈਠੇ ਹੋ ਨਾ, ਸੋਚ ਮਿਲਦੀ ਆ।
ਇਹੀ ਆ।
ਸੋ ਦੋਸਤੋ, ਸਾਡੇ ਨਾਲ ਜਿਹੜੀ ਅੱਜ ਦੀ ਗੱਲਬਾਤ ਹੋਈ ਆ, ਉਹਦੇ ਵਿੱਚੋਂ ਮੈਂ ਇਹਨਾਂ ਸਾਡੇ ਸਤਿਕਾਰਯੋਗ ਦੋਸਤਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਐਡੀ ਦੂਰ ਆਇਆਂ ਦਾ ਮਾਣ ਵੀ ਰੱਖਿਆ ਤੇ ਆਪਦੇ ਰੁਝੇਵਿਆਂ ਦੇ ਵਿੱਚੋਂ ਆਪਣਾ ਸਮਾਂ ਵੀ ਕੱਢਿਆ ਤੇ ਗੱਲਬਾਤ ਵੀ ਕੀਤੀ ਆ। ਉਮੀਦ ਕਰਦਾ ਕਿ ਜੇਕਰ ਬੇਸ਼ੱਕ ਇਹ ਕਹਿੰਦੇ ਆ ਕਿ ਸਾਡੀ ਪਹਿਲੀ ਵਾਰ ਗੱਲਬਾਤ ਹੋਈ ਆ ਜਾਂ ਅਸੀਂ ਪਹਿਲੀ ਵਾਰ ਕੈਮਰੇ ਦੇ ਮੂਹਰੇ ਬੈਠੇ ਆ, ਪਰ ਇਹਨਾਂ ਤੋਂ ਵਾਅਦਾ ਵੀ ਲੈਂਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਵੀ ਸਾਡੇ ਟਾਕਰੇ ਹੋਣਗੇ ਤੇ ਅਸੀਂ ਇਸੇ ਤਰ੍ਹਾਂ ਹੀ ਰੇਡਾਂ ਜਾਫਾਂ ਕੈਮਰੇ ਮੂਹਰੇ ਬਹਿ ਕੇ ਪਾਵਾਂਗੇ ਤੇ ਗੱਲਾਂ ਬਾਤਾਂ ਹੁੰਦੀਆਂ ਰਹਿਣਗੀਆਂ। ਅੱਜ ਤੁਹਾਡਾ ਵੀਰ ਬਹੁਤ ਬਹੁਤ ਧੰਨਵਾਦ।
Thank you.
ਜਿਉਂਦੇ ਵਸਦੇ ਰਹੋ।
ਸਤਿ ਸ਼੍ਰੀ ਅਕਾਲ।